ਇਹ ਨਜ਼ਰ ਆ ਗਿਆ ਕਿ ਆਮ ਆਦਮੀ ਪਾਰਟੀ ਕਿੰਨੀ ਆਤੰਕਿਤ ਕਿੰਨੀ ਡੀਮੋਰਲਾਈਜ਼ਡ ਹੈ ਆਮ ਆਦਮੀ ਪਾਰਟੀ ਕਿੰਨੀ ਘਬराई ਹੋਈ ਹੈ ਇਹ ਨਜ਼ਰ ਆ ਗਿਆ ਉਸੇ ਕਰਕੇ ਹਲੇ ਇਲੈਕਸ਼ਨ ਡਿਕਲੇਅਰ ਹੀ ਨਹੀਂ ਹੋਇਆ ਹਲੇ ਤਾਂ ਵੋਟਾ ਵਾਟਾ ਬੰਦੀਆਂ ਵਈਆਂ ਨੇ ਹਲੇ ਤਾਂ ਇੱਕ ਤਰ੍ਹਾਂ ਨਾਲ ਇੱਕ ਪ੍ਰੀਲੀਮਿਨਰੀ ਸਟੇਜ ਹੈ ਉਹਦੇ ਦੇ ਆਤੰਕਿਤ ਹੋਏ ਪਏ ਨੇ ਚੋਣਾਂ ਦੇ ਵਿੱਚ ਮੈਂ ਗਵਰਨਰ ਸਾਹਿਬ ਤੋਂ ਮੰਗ ਕਰਾਂਗਾ ਕਿ ਪੰਜਾਬ ਦੇ ਲਈ ਸੰਗਿਆਨ ਲੈਣ ਗਵਰਨਰ ਸਾਹਿਬ ਕਿ ਪੰਜਾਬ ਦੇ ਵੀ ਜੋ ਚੋਣ ਆਣ ਵਾਲੇ ਨੇ ਜਿਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਤੇ ਮੈਂ ਸਮਝਦਾ ਹਾਂ ਕਿ ਬਹੁਤ ਮਾੜੇ ਹਾਲਾਤ ਹੋ ਜਾਣਗੇ ਇਹ ਸਰਕਾਰ ਦੇ ਨੱਥਬਾਨ ਔਰ ਭਗਵੰਦ ਮਾਨ ਜੀ ਨੂੰ ਵੀ ਕਹਾਂਗਾ ਕਿ ਲੋਕਤੰਤਰ ਦਾ ਸਨਮਾਨ ਕਰੋ ਤੁਸੀਂ ਇੱਕ ਪਾਰਟੀ ਹੋ ਜਿਹੜੀ ਕਿੰਨ ਅੰਦੋਲਨ ਚੋਂ ਨਿਕਲੇ ਹੋ ਪਰ ਹੁਣ ਤੁਸੀਂ ਜਿਹੜਾ ਹੈ ਤੁਹਾਡੇ ਤੇ ਜਿਹੜਾ ਇੱਕ ਪ੍ਰਭਾਵ ਪੈ ਗਿਆ ਨਸ਼ਾ ਮਾਫੀਆ ਦਾ ਤੁਹਾਡੇ ਤੇ ਪ੍ਰਭਾਵ ਪੈ ਗਿਆ ਅਪਰਾਧੀਆਂ ਦਾ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਅਪਰਾਧੀਆਂ ਦੇ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਭੂਮੀ ਮਾਫੀਆ ਦੇ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਨਸ਼ਾ ਮਾਫੀਆ ਦੇ ਤੁਸੀਂ ਦਬਾਏ ਚ ਕੰਮ ਕਰ ਰਹੇ ਹੋ ਰੇਤ ਮਾਫੀਆ ਦੇ ਤੇ ਇਸ ਕਰਕੇ ਤੁਸੀਂ ਆਪਣਾ ਜਿਹੜਾ ਫਰਜ਼ ਹੈ ਉਹ ਅਜ ਨਹੀਂ ਬਹਾ ਨਹੀਂ ਪਾਰੇ ਪਿਛਲੇ ਦਰਵਾਜ਼ੇ ਤੋਂ ਇਲੈਕਸ਼ਨ ਜਿਤਨਾ ਚਾਹਦੇ ਹੋ ਜਿਹੜਾ ਤੁਸੀਂ ਨਹੀਂ ਜਿੱਤ ਪਾਓਗੇ ਜਿੱਦਾਂ ਤੁਸੀਂ ਹਾਰੇ ਹੋ ਲੋਕ ਸਭਾ ਦਾ ਇਲੈਕਟਡ ਇਹੀ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ 35 ਲੋਕ ਸਭਾ ਦੇ ਸੰਸਦ ਸਾਡੇ ਪਹੁੰਚਣਗੇ ਉੱਥੇ ਜਾ ਕੇ ਲੋਕ ਸਭਾ ਇਹ ਤੇ ਜਿੱਤੇ ਤਾਂ ਸਾਰੇ 3 ਉਸ ਲਿਹਾਜ਼ ਦੇ ਨਾਲ ਹੂਨ ਨੂੰ ਅਤੰਕੀ ਤੋਂ ਹੋ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਇਹ ਜੰਗਲ ਦਾ ਆਜਬਨਾ ਆਗੇ ਇਹ ਚਾਹੁੰਦੇ ਨੇ ਕਿ ਪਿਛਲੇ ਦਰਵਾਜੇ ਤੋਂ ਤਾਕਤ ਦੇ ਨਾਲ ਸੁਣਾਵਾਂ ਆਵਾਮੀ ਪਾਰਟੀ ਦੀ ਨੀਤੀਆਂ ਤੋਂ ਪੰਜਾਬ ਦੇ ਲੋਕ ਬਹੁਤ ਖੁਸ਼ ਨੇ ਆਵਾਮੀ ਪਾਰਟੀ ਨੇ ਇਹ ਦਾਵਾ ਕਰਦੀ ਹੈ ਇਸੇ ਕਰਕੇ ਤੇ 36 ਸਗਣ ਦਾ ਚੋਣ ਹੋਇਆ ਰਾਜਸਥਾਨ ਦਾ ਚੋਣ ਹੋਇਆ ਮੱਧ ਪ੍ਰਦੇਸ਼ ਦਾ ਚੋਣ ਹੋਇਆ ਉਹਦੇ ਚੋਣ ਵਿੱਚ ਇਹਨਾਂ ਦੀ ਜਵਾਨਤਾ ਜਬਤ ਹੋ ਗਈਆਂ ਨੋਟਾਂ ਤੋਂ ਵੀ ਘੱਟ ਵੋਟ ਪਏ ਪਰ ਪੰਜਾਬ ਦਾ ਚੋਣ ਹੋਇਆ ਜਿਹੜੇ ਭਗਵੰਤ ਸਿੰਘ ਕਹਿੰਦੇ ਸੀ ਕਿ 13 ਦੀ 13 ਸੀਟਾਂ ਜਿੱਤਾਂਗੇ ਉਹ ਜਿੱਤੇ ਤਾਂ ਸਾਰੇ ਤਿੰਨ ਔਰ ਰੋਡ ਸ਼ੇਅਰ ਵੀ ਘਟ ਕੇ 26% ਤੇ ਆ ਗਿਆ ਪ੍ਰਤੀਕਸ਼ ਕੋ ਪ੍ਰਮਾਨ ਕੀ ਗਿਆ ਵਚਨ ਮਨੀਕ ਸਾਹਿਬ ਹੁੰਦੀ ਘਟਨਾ ਦੀ ਕੋਈ ਗ੍ਰਿਫਤਾਰੀ ਹੈ ਕੋਈ ਕਾਰਵਾਈ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ ਜੀ ਅਟੈਂਪਟ ਟੂ ਮਰਡਰ ਦੇ ਵਿੱਚ ਇਹ ਜਿਹੜੇ ਲੋਗ ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਦੇ ਕਪੜੇ ਪਾ ਕੇ ਆ ਗਏ ਨੇ ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏ ਜਾਇ ਉਹ ਕੁਲਵੀਰ ਹੋਣਾ ਤੇ ਇਹਨਾਂ ਦੇ ਸਾਥੀਆਂ ਦੇ ਅਟੈਕ ਕਰਨ ਵਾਲਿਆਂ ਤੇ ਇਰਾਦਾਇ ਕਤਲ ਦਾ ਮਗਦਮਾ ਜਿਹੜਾ ਦਰਜ ਕੀਤਾ ਜਾਏ ਈ ਵਾਕਿਓ ਹੈ ਤੁਹਾਡੇ بیٹے ਨਾਲ ਮੇਰਾ ਬੇਟਾ ਕਮਲਜੀਤ ਸਿੰਘ ਆਚੂੰਬਾ ਸੁਪਾਸਕਤਰ ਭਾਰਤੀ ਜਨਤਾ ਪਾਰਟੀ ਇਹ 3 ਦਿਨ ਤੋਂ ਉਹਨਾਂ ਇੱਕ ਸਾਡੇ ਪਿੰਡ ਛੱਪੜ ਆ ਉਹਦੀ ਸਫਾਈ ਕਰ ਰਹੇ ਸੀ ਤੇ ਦੋ ਲੜਕੇ ਜਿਹੜੇ ਛੱਪੜ ਦੇ ਬੇਟੀ ਮੇਰਾ ਬੇਟਾ ਤੇ ਇੱਕ ਲੜਕਾ ਗੋਰ ਇਕਬਾਲ ਛੋਟੀ ਇਹ ਛੱਪੜ ਦੇ ਵਿੱਚ ਵੜੇ ਹੋਏ ਸੀ ਔਰ ਮੈਂ ਬਾਹਰ ਖੜਾ ਸੀ ਮੈਂ ਇਹ ਅਚਾਨਕ ਆਇਆ ਮਾਰਕੀਟ ਤੋਂ ਹੋ ਕੇ ਤੇ ਮੈਂ ਇਹਨਾਂ ਦੇ ਕੋਲ ਆ ਕੇ ਮੈਂ ਖੜ ਗਿਆ ਪਹਿਲੇ ਸਰਪੰਚ ਦੇ ਬੇਟੇ ਦੀ ਗੱਡੀ ਜਾਂਦੀ ਹੈ ਸਾਬका ਸਰਪੰਚ ਰਿੰਦਰਪਾਲ ਸਿੰਘ ਲੱਡੂ ਉਹਦੇ ਬੇਟੇ ਦੀ ਗੱਡੀ ਗਈ ਉਹਦੇ ਮਗਰ ਬਾਈਕਾਂ ਗਈਆਂ ਵਾ ਫਿਰ ਉਹ ਬਾਈਕਾਂ ਜਿਹੜੀਆਂ ਫਿਰ ਵਾਪਸ ਆਈਆਂ ਉਹਤੇ 8 ਤੋਂ 10 ਬੰਦੇ ਸੀ ਜਿਹਦੇ ਵਿੱਚ ਇੱਕ ਬੰਤੀ ਸਰੋਆ ਅਸ਼ੋਕ ਕੁਮਾਰ ਗੋਵਿੰਦਾ ਸਨੀ ਮਤਲਬ ਹੋਰ 4-5 ਬੰਦੇ ਆਗੇ ਮੈਂ ਤੁਹਾਨੂੰ ਸਾਰਿਆਂ ਦਾ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ ਕੋਈ 1:30 ਵਜੇ ਦੇ ਕਰੀਬ ਦੀ ਘਟਨਾ ਹੈ ਜੀ ਸਰ ਤੁਹਾਡੀ ਕੋਈ ਪਰਸਨਲ ਰੈਂਡੇਸ ਚਲਦੀ ਹੈ ਜਾਂ ਨਹੀਂ ਕੋਈ ਪਰਸਨਲ ਕੋਈ ਰੈਂਡੇਸ ਨਹੀਂ ਹੈਗੀ ਸਾਡੀ ਕਿਸੇ ਨਾਲ ਇਹ ਤੇ ਸਿਰਫ ਆਪਣਾ ਪਬਲੀਕਲੀ ਕਰ ਰਿਹਾ ਕਿਉਂਕਿ ਜਦੋਂ ਇਹ بارش ਦੇ ਦਿਨ ਹੁੰਦੇ ਨੇ ਨਾ ਤੇ ਪਾਣੀ ਬੈਕ ਕਰਾਂ ਨਾ ਮੈਰੀਕਾ ਦੇ ਅੰਦਰ ਕੋਈ ਛੱਪੜ ਆਂਦਾ ਆ ਕਿ ਇਸ ਤਰ੍ਹਾਂ ਹੀ ਕਰ ਰਹੀ ਸੀ ਨਹੀਂ ਵੈਸੇ ਹੀ ਸਭ ਛੱਪੜੋ ਕੋਈ ਆਪਣਾ ਪੰਚਾਇਤ ਦਾ ਛੱਪੜ ਨਹੀਂ ਕੋਈ ਪਿੰਡ ਦਾ ਛੱਪੜ ਨਹੀਂ ਵੈਸੇ ਹੀ ਉਹ ਛੱਪੜ ਬਣ ਚੁੱਕਾ ਵਾ ਤੇ ਸਾਡੇ ਘਰ ਜਿਹੜੇ ਉੱਥੋਂ ਥੋੜੀ ਦੂਰੀ ਤੇ ਆ ਜਦੋਂ بارش ਆਉਦੀ ਆ ਉਹ ਪਾਣੀ ਬੈਕ ਆਉਂਦਾ ਉਹਦੇ ਕਰਕੇ ਇਹਨਾਂ ਮੁੰਡਿਆਂ ਨੂੰ ਉਪਰਾਲਾ ਕਰਨਾ ਸੀ ਕਿ ਚਲੋ ਅਸੀਂ ਇਹਦੀ ਸਫਾਈ ਕਰਦੇ ਜਿਹੜਾ ਪਾਣੀ ਬੈਕ ਨਾ ਬੱਧੇ ਤੁਹਾਨੂੰ ਮੰਗ ਕੀ ਨੂੰ ਮੰਗ ਤੇ ਕੋਈ ਹੋਈ ਆ ਜੀ ਜਿਹੜੇ ਦੋਸ਼ੀ ਹੋਣ ਤਾਂ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ? ਪੁਲਿਸ ਨੇ ਕੀ ਕਾਰਵਾਈ ਕਰਨੀ ਹੈ ਜੀ? ਡੀਐਸਪੀ ਸਾਹਿਬ ਤੇ ਸਾਬਕਾ ਸਰਪੰਚ ਜਿਹੜਾ ਉਹ ਪੰਚਾਇਤ ਘਰ ਬੈਠੇ ਸੀ। ਕਿਉਂਕਿ ਮੈਂ ਉੱਥੇ ਸਾਹਮਣੇ ਪਟ્રોલ ਪੰਪਾ ਮੈਂ ਪਟ્રોલ ਪੰਪ ਕੋਲ ਆਪਣੇ ਦੇ ਵਿੱਚ ਐਕਟਵਿਟੇ ਤੇਲ ਪਵਾ ਕੇ ਆਇਆ ਹਾਂ। ਉੱਥੇ ਡੀਐਸਪੀ ਸਾਹਿਬ ਵੀ ਬੈਠੇ ਸੀ। ਤੇ ਸਾਬਕਾ ਸਰਪੰਚ ਵੀ ਬੈਠਾ ਹੈ। ਔਰ 8 ਤੋਂ 10 ਮੋਟਰਸਾਈਕਲ ਵੀ ਖੜੇ ਕਰਦੇ। ਉੱਥੋਂ ਹੀ ਪ੍ਰੇਰਿਤ ਹੋ ਕੇ ਆਏ ਆ। ਡੀਐਸਪੀ ਸਾਹਿਬ ਨੇ ਕਿਹਾ ਹੋਊਗਾ ਕਿ ਮੈਂ ਬੈਠਾ ਹਾਂ ਕਿਉਂਕਿ ਪਹਿਲਾਂ ਵੀ ਇਸ ਮੁੱਦੇ ਦੇ ਉੱਤੇ ਹਮਲਾ ਹੋਇਆ ਦਾਤਰ ਨਾਲ ਇਹਦੀ ਉਂਗਲ ਕੱਟੀ ਗਈ ਆ ਜਿਹੜਾ ਮੈਨੂੰ ਕੋਈ ਪੁਲਿਸ ਸੀਗੀ ਉੱਥੇ ਨਹੀਂ ਮੇਰਾ ਕਹਿਣਾ ਹੈ ਕਿ ਸਾਰੇ 7 ਘੰਟੇ ਹੋ ਗਏ ਇਸ ਵਾਰਦਾਤ ਨੂੰ ਹੋਇਆ ਕੋਈ ਬਿਆਨ ਹੋਇਆ ਕੋਈ ਪਰਚਾ ਹੋਇਆ ਗਲਤ ਹੋਈ ਹੈ ਕੁਝ ਨਹੀਂ ਹੋਇਆ ਕੁਝ ਨਹੀਂ ਹੋਇਆ ਬਿਲਕੁਲ ਨਹੀਂ ਕਿਉਂਕਿ ਉੱਥੋਂ ਦਾ ਜਿਹੜਾ ਇਹ ਸਾਡਾ ਜਿਹੜਾ ਲੋਕਲ ਪ੍ਰਸ਼ਾਸਨ ਹੈ ਨਾ ਉਹ ਬਿਲਕੁਲ ਨਾ ਉਹਨੇ ਪਤਾ ਨਹੀਂ ਬਕਵਾਦ ਬਿਲਕੁਲ ਨਹੀਂ ਬਕਵਾਦ ਕਰਦਾ ਜੀ ਉਹ ਕਿਉਂਕਿ ਇਹ ਸਾਨੂੰ ਸੁਣਨ ਚ ਆਇਆ ਕਿ ਜਿਹੜਾ ਡੀਐਸਪੀ ਆ ਬਾਬਾ ਬਕਾਲਾ ਉਹ ਸ੍ਰਿੰਦਰਪਾਲ ਜਿਹੜਾ ਲੱड्डੂ ਸਰਪੰਚ ਵਾ ਸਾਫਕਾ ਉਹਦਾ ਰਿਸ਼ਤੇਦਾਰ ਆ ਉਹ ਸਰਪਾਲ ਤੇ ਨਾਲ ਸਾਡੀ ਚਲੋ ਤੁਹਾਨੂੰ ਪਤਾ ਪੋਲਿਟਿਕਲ ਮਸਲੇ ਚੱਲਦੇ ਹੀ ਰਹਿੰਦੇ ਨੇ ਸਿਰ ਤੇ ਕੀ ਮਾਰਿਆ ਸੀ ਸਿਰ ਤੇ ਦਾਤਰ ਮਾਰਿਆ ਸੀ ਦਾਤਰ ਪੁਲਿਸ ਨੇ ਉਤੋਂ ਬਰਾਮਦ ਗੋਲੀਆਂ ਗੱਲੀਆਂ ਵੀ ਚਲਾਈ ਨੇ ਗੋਲੀ ਗੋਲੀ ਕੋਈ ਨਹੀਂ ਚਲਾਈ ਕਹਿ ਕੇ ਗਏ ਆ ਵੀ ਗੋਲੀ ਮਾਰਾਂਗੇ ਹੁਣ ਇਹ ਬਲਤੀ ਸਰਵਾ ਦਾ ਇੱਕ ਛੋਟਾ ਭਾਂਜਾ ਸੀ ਉਹ ਆਇਆ ਸੀ ਬਾਅਦ ਚ ਆਇਆ ਲੜਾਈ ਹੋਣ ਤੋਂ ਬਾਅਦ ਚ ਉਹ ਆਇਆ ਕਹਿੰਦਾ ਵੀ ਗੋਲੀਆਂ ਵੀ ਮਾਰਾਂਗੇ ਕੋਈ ਗੱਲ ਨਹੀਂ ਗੱਲ ਤੇ ਦਾਕਟਰ ਹੀ ਮਾਰੇ ਆ ਗੋਲੀਆਂ ਵੀ ਮਾਰਾਂਗੇ ਉਮੀਦ ਹੈ ਪੁਲਿਸ ਇਨਸਾਫ ਕਰੇਗੀ ਤੁਮ ਨਹੀਂ ਜੀ ਦੇਖੋ ਜੇ ਤੇ ਹਾਈ ਲੈਵਲ ਤੇ ਕੋਈ ਪ੍ਰੈਸ਼ਰ ਬਣੂਗਾ ਤੇ ਇਨਸਾਫ ਮਿਲੇਗਾ ਆਦਰਵਾਇਜ਼ ਇਹ ਆਪਾਂ ਚਾਹੀਏ ਕਿ ਸਾਨੂੰ ਕੋਈ ਸਾਡਾ ਬਿਆਸ ਥਾਣਾ ਜਾਂ ਡੀਐਸਪੀ ਬਾਬਾ ਬਕਾਲਾ ਇਨਸਾਫ ਦੇ ਦੇ ਨਾਥਿੰਗ ਉਹ ਤੇ ਆਰਮ ਨੇ ਸਮਝਿਆ ਤਾਂ ਖਸਾ ਇਹ ਵੀ ਹੋਣ ਨੁਕਸਾਨ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਕਿਉਂਕਿ ਇਹ ਪਹਿਲੇ ਹੀ ਥ੍ਰੈਟ ਤੇ ਆ ਇਹਦੀ ਸਿਕਿਉਰਿਟੀ ਜਿਹੜੀ ਹੈ ਇਹਦੀ ਫਾਈਲ ਜਿਹੜੀ ਹੈ ਡੀਐਸਪੀ ਦਫ਼ਤਰ ਪਈ ਹੋਈ ਹੈ ਉਹ ਡੀਐਸਪੀ ਦੱਬ ਕੇ ਬੈਠਾ ਐ ਇਹਦੀ ਫਾਈਲ ਇੱਕ ਦਿਨ ਇਹ ਗਏ ਸੀ ਤੇ ਉਸ ਦਿਨ ਐਸਟੀਓ ਨੂੰ ਜਰੂਰ ਉਹਨੇ ਕਿਹਾ ਕਿ ਯਾਰ ਇਹਨੂੰ ਦੋ ਦਿਨ ਬੰਦੇ ਦੇ ਦਿਓ ਜਦੋਂ ਡੀਐਸਪੀ ਨੂੰ ਪਤਾ ਵਾ ਕਿ ਇਹ ਬੰਦਾ ਥ੍ਰੈਟ ਦੇ ਇੱਥੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ ਵਾ ਫਿਰ ਉਸਨੇ ਇਹਦੀ ਫਾਈਲ ਨੂੰ ਦੱਬ ਕੇ ਰੱਖੀ ਆ ਠੀਕ ਹੈ